ਵਿਆਹੀ ਪਾਉਣ ਜਾ ਰਹੀ ਸੀ ਵੋਟ, ਰਸਤੇ ਦੇ ਵਿੱਚ ਹੋਇਆ ਐਕਸੀਡੈਂਟ, ਮੌਕੇ ਤੇ ਹੀ ਨਿਕਲੀ ਜਾਨ ਤੇ ਹੁਣ ਸੜਕ ਤੇ ਪਈ ਹੈ ਲਾਲ ਚੂੜੇ ਵਾਲੀ ਦੀ ਮ੍ਰਿਤਕ ਦੇਹ। ਜੀ ਹਾਂ, ਇਹ ਮੰਦਭਾਗਾ ਹਾਦਸਾ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਵਿੱਚ ਵਾਪਰਿਆ ਹੈ, ਜਿੱਥੇ ਕਿ ਇੱਕ ਨਵ ਵਿਆਹੀ ਘਰੋਂ ਵੋਟ ਪਾਉਣ ਦੇ ਲਈ ਨਿਕਲਦੀ ਹੈ, ਪਰ ਵੋਟ ਵਾਲੇ ਸਥਾਨ ਤੇ ਪਹੁੰਚ ਨਹੀਂ ਪਾਉਂਦੀ ਕਿਉਂਕਿ ਰਸਤੇ ਦੇ ਵਿੱਚ ਹੀ ਐਕਸੀਡੈਂਟ ਦੇ ਦੌਰਾਨ ਉਸ ਦੀ ਮੌਤ ਹੋ ਗਈ ਹੈ। ਦਰਅਸਲ ਇਹ ਜਿਹੜੀ ਕੁੜੀ ਹੈ, ਇਸ ਦਾ ਵਿਆਹ ਅਜੇ ਤਾਜ਼ਾ ਤਾਜ਼ਾ ਹੀ ਹੋਇਆ ਹੈ। ਉਸਦੇ ਬਾਹਾਂ ਦੇ ਵਿੱਚ ਅਜੇ ਸੂਹਾ ਲਾਲ ਚੂੜਾ ਪਾਇਆ ਹੋਇਆ ਹੈ। ਹੋ ਸਕਦਾ ਹੈ ਕਿ ਉਸਦੇ ਵਿਆਹ ਤੋਂ ਬਾਅਦ ਉਸਦੀਆਂ ਇਹ ਪਹਿਲੀਆਂ ਹੀ ਵੋਟਾਂ ਹੋਣ ਜਿਸ ਦੇ ਵਿੱਚ ਉਹ ਆਪਣੇ ਵੋਟਾਂ ਦੇ ਅਧਿਕਾਰ ਦੀ ਵਰਤੋਂ ਕਰਨ ਜਾ ਰਹੀ ਸੀ, ਪਰ ਉਹ ਆਪਣੇ ਇਸ ਹੱਕ ਦੀ ਵਰਤੋਂ ਨਹੀਂ ਕਰ ਸਕੀ, ਇੱਥੋਂ ਤੱਕ ਕਿ ਉਸ ਦੀ ਜਾਨ ਹੀ ਚਲੀ ਗਈ ਹੈ। ਜੇਕਰ ਇਸ ਲੜਕੀ ਨੂੰ ਪਤਾ ਹੁੰਦਾ ਕਿ ਰਸਤੇ ਦੇ ਵਿੱਚ ਉਸ ਦੀ ਮੌਤ ਹੋ ਜਾਣੀ ਹੈ, ਜਾਂ ਤਾਂ ਉਹ ਘਰੋਂ ਹੀ ਨਾ ਨਿਕਲਦੀ ਜਾਂ ਫਿਰ ਉਸਦੇ ਪਰਿਵਾਰਕ ਮੈਂਬਰ ਹੀ ਉਸ ਨੂੰ ਰੋਕ ਦਿੰਦੇ ਕਿ ਉਹ ਘਰੋਂ ਨਾ ਜਾਵੇ। ਪਰ ਕਹਿੰਦੇ ਕਿ ਮੌਤ ਕਿਸੇ ਨੂੰ ਨਹੀਂ ਬਖਸ਼ਦੀ ਤੇ ਹੁਣ ਜਦੋਂ ਇਹ ਲੜਕੀ ਘਰੋਂ ਵੋਟ ਪਾਉਣ ਲਈ ਨਿਕਲਦੀ ਹੈ ਤੇ ਰਸਤੇ ਦੇ ਵਿੱਚ ਹੀ ਉਸਦਾ ਐਕਸੀਡੈਂਟ ਹੋ ਜਾਂਦਾ ਹੈ, ਉਸਨੇ ਦੂਸਰਾ ਸਾਹ ਨਹੀਂ ਲਿਆ। ਕਿਹਾ ਜਾ ਰਿਹਾ ਹੈ ਕਿ ਐਕਸੀਡੈਂਟ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਲੜਕੀ ਦੀਆਂ ਬਾਹਾਂ ਦੇ ਵਿੱਚ ਸੂਹਾ ਲਾਲ ਚੂੜਾ ਪਾਇਆ ਹੋਇਆ ਹੈ। ਉਸ ਦਾ ਵਿਆਹ ਅਜੇ ਤਾਜ਼ਾ-ਤਾਜ਼ਾ ਹੀ ਹੋਇਆ ਸੀ ਤੇ ਹੁਣ ਇਹਨਾਂ ਵੋਟਾਂ ਦੇ ਦੌਰਾਨ ਉਸ ਦੀ ਮੌਤ ਹੋ ਗਈ ਹੈ ਤੇ ਉਹ ਲੜਕੀ ਵੋਟ ਵੀ ਨਹੀਂ ਪਾ ਸਕੀ ਸੀ। ਇੱਥੇ ਜ਼ਿਕਰਯੋਗ ਹੈ ਕਿ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ, ਜਿਹੜੀਆਂ ਕਿ ਅੱਜ ਸਵੇਰ ਤੋਂ 7 ਵਜੇ ਤੋਂ ਸ਼ੁਰੂ ਹੋਈਆਂ ਨੇ। ਅੱਜ ਸ਼ਾਮ ਤੱਕ ਇਹ ਵੋਟਾਂ ਪੈਣਗੀਆਂ ਤੇ ਉਸ ਤੋਂ ਬਾਅਦ ਅੱਜ ਜਦੋਂ ਵੋਟਾਂ ਖਤਮ ਹੋ ਜਾਣਗੀਆਂ, ਉਸ ਤੋਂ ਬਾਅਦ ਇਸ ਦੇ ਨਤੀਜੇ ਵੀ ਐਲਾਨ ਦਿੱਤੇ ਜਾਣਗੇ ਤੇ ਜਿਹੜੀਆਂ ਵੋਟਾਂ ਨੇ ਇਹ EVM ਦੇ ਰਾਹੀਂ ਹੋ ਰਹੀਆਂ ਨੇ। ਇੱਥੇ ਨਾਲ ਹੀ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਸ਼ਹੀਦੀ ਪੰਦਰਵਾੜੇ ਦੇ ਸੰਬੰਧ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਜਿਹੜੀਆਂ ਇਹ ਚੋਣਾਂ ਹੋ ਰਹੀਆਂ ਨੇ, ਉਹਨਾਂ ਨੂੰ ਇਸ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਵਿੱਚ ਕਰਵਾਇਆ ਜਾ ਸਕੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ ਤੇ ਕਿਸੇ ਵੀ ਪ੍ਰਕਾਰ ਦਾ ਜਿਹੜਾ ਸ਼ਾਂਤੀ ਦਾ ਮਾਹੌਲ ਉਹ ਚੋਣਾਂ ਕਰਕੇ ਖਰਾਬ ਨਾ ਹੋਵੇ, ਕਿਉਂਕਿ ਇਹਨਾਂ ਦਿਨਾਂ ਨੂੰ ਬਹੁਤ ਜ਼ਿਆਦਾ ਪਵਿੱਤਰ ਤੇ ਸ਼ਾਂਤਮਈ ਮੰਨਿਆ ਜਾਂਦਾ ਹੈ। ਇਸ ਕਰਕੇ ਇਹਨਾਂ ਦਿਨਾਂ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਣ ਦੇ ਲਈ ਇਹਨਾਂ ਵੋਟਾਂ ਨੂੰ ਅੱਗੇ ਕਰਨ ਦੀ ਮੰਗ ਕੀਤੀ ਗਈ ਸੀ, ਜਿਹੜੀ ਕਿ SGPC ਤੇ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਇਹ ਅਪੀਲ ਕੀਤੀ ਗਈ ਸੀ ਕਿ ਇਹਨਾਂ ਚੋਣਾਂ ਨੂੰ ਅੱਗੇ ਕੀਤਾ ਜਾਵੇ। ਬਾਕੀ ਚਲੋ ਇਹ ਸਰਕਾਰ ਦੇ ਹੱਥ ਵਿੱਚ ਸੀ, ਜਿਵੇਂ ਸਰਕਾਰ ਨੂੰ ਠੀਕ ਲੱਗਿਆ ਇਸ ਦੇ ਮੱਦੇਨਜ਼ਰ ਹੀ ਜਿਹੜੀਆਂ ਚੋਣਾਂ ਨੇ ਹੁਣ ਹੋ ਰਹੀਆਂ ਨੇ। ਤੇ ਅੱਜ ਵੀ ਬਹੁਤ ਸਾਰੀਆਂ ਹੋਰ ਥਾਵਾਂ ਤੋਂ ਵੀ ਛੋਟੀਆਂ-ਮੋਟੀਆਂ ਝੜਪਾਂ ਦੇਖਣ ਨੂੰ ਮਿਲੀਆਂ ਨੇ, ਜਿੱਥੇ ਕਿ ਲੋਕ ਬਹਿਸਬਾਜ਼ੀ ਕਰਦੇ ਨਜ਼ਰ ਆਏ ਨੇ, ਕਿਉਂਕਿ ਚੋਣਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਆਮ ਤੌਰ ਤੇ ਹੋ ਹੀ ਜਾਂਦੀਆਂ ਨੇ। ਪਰ ਜਿਹੜੀ ਘਟਨਾ ਇਹ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਦੇ ਵਿੱਚ ਵਾਪਰੀ ਹੈ, ਇਹ ਬੇਹੱਦ ਮੰਦਭਾਗੀ ਤੇ ਦੁੱਖ ਭਰੀ ਹੈ, ਜਿਸ ਨੂੰ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ, ਹਰ ਕਿਸੇ ਦੀਆਂ ਅੱਖਾਂ ਨਮ ਹੋਈਆਂ ਨੇ, ਕਿਉਂਕਿ ਇੱਕ ਨਵ ਵਿਆਹੀ ਆਪਣੇ ਵੋਟ ਦਾ ਜਿਹੜਾ ਜਮਹੂਰੀ ਹੱਕ ਹੈ, ਇਸ ਦੀ ਜਿਹੜੀ ਕਿ ਵਰਤੋਂ ਕਰਨ ਜਾ ਰਹੀ ਸੀ, ਪਰ ਉਸ ਦੀ ਮੌਤ ਹੋ ਜਾਣਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਮੰਦਭਾਗਾ ਹਾਦਸਾ, ਇੱਕ ਬਹੁਤ ਵੱਡਾ ਘਾਟਾ ਹੈ ਜਿਹੜਾ ਕਿ ਇਸ ਪਰਿਵਾਰ ਨੂੰ ਪਿਆ ਹੈ। ਇਸ ਲੜਕੀ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ ਤੇ ਜਿਸ ਨੇ ਦੂਸਰਾ ਸਾਹ ਵੀ ਨਾ ਲਿਆ, ਮੌਕੇ ਤੇ ਤੁਰੰਤ ਹੀ ਉਸ ਦੀ ਮੌਤ ਹੋ ਗਈ ਹੈ। ਹੋ ਸਕਦਾ ਹੈ ਕਿ ਉਸ ਦੇ ਕੋਈ ਗਹਿਰੀ ਸੱਟ ਲੱਗ ਗਈ ਹੋਵੇ ਜਿਹੜੀ ਕਿ ਇਸ ਐਕਸੀਡੈਂਟ ਦੇ ਵਿੱਚ ਉਸ ਦੇ ਲੱਗੀ ਹੈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸੋ ਇਹ ਜਿਹੜੀ ਲੜਕੀ ਹੈ, ਇਸ ਦੀਆਂ ਬਾਹਾਂ ਦੇ ਵਿੱਚ ਸੂਹਾ।